ਮੁਕਾਬਲਾ ਅਸੀਂ ਬਹੁਜਨ ਸਮਾਜ ਦੇ ਮੁੱਦਿਆਂ ਨੂੰ ਲੈ ਕੇ, ਜੋ ਅੱਜ ਤੱਕ ਇਹਨਾਂ ਪਾਰਟੀਆਂ ਨੇ ਕੀਤਾ ਵਾ, ਕਿਹਾ ਪਰ ਕੀਤਾ ਕੁਝ ਨਹੀਂ। ਦਵ- ਦਵਾਈ ਪੜ੍ਹਾਈ ਦਾ ਇਸ ਦੇਸ਼ ਦਾ ਸਭ ਤੋਂ ਵੱਡਾ ਮੁੱਦਾ ਵਾ, ਜਿਨ੍ਹਾਂ ਨੂੰ ਇਹਨਾਂ ਨੇ ਅੱਜ ਤੱਕ ਇਗਨੋਰ ਇਗਨੋਰ ਕੀਤਾ ਵਾ, ਤੇ ਇਸ ਕਰਕੇ ਅਸੀਂ ਇਸ ਮੁੱਦੇ ਨੂੰ ਸਭ ਤੋਂ ਪਹਿਲਾਂ ਦਵਾਈ, ਪੜ੍ਹਾਈ, ਬੇਰੁਜ਼ਗਾਰੀ ਦਾ ਜਿਹੜਾ ਮੁੱਦਾ ਵਾ, ਇਸ ਮੁੱਦੇ ਦੇ ਉੱਤੇ ਅਸੀਂ ਮੈਦਾਨ 'ਚ ਉਤਰੇ ਹਾਂ ਔਰ ਸਾਨੂੰ ਉਮੀਦ ਹੈ ਕਿ ਪੰਜ ਹੱਥ ਮੁਕਾਬਲਾ ਵਾ, ਇਸ ਦੇ ਵਿੱਚ ਅਸੀਂ ਸਭ ਤੋਂ ਮੋਹਰੇ ਅੱਗੇ ਹੋਵਾਂਗੇ।
ਲੱਗਦਾ ਕਿ ਪਿਛਲੀਆਂ ਜੇ ਨਤੀਜਿਆਂ ਨੂੰ ਦੇਖੀਏ ਤੇ ਬਹੁਜਨ ਸਮਾਜ ਪਾਰਟੀ ਨੂੰ ਕਿਸ ਜਗ੍ਹਾ ਤੇ ਖੜੀ ਸੀ,
ਬਹੁਜਨ ਸਮਾਜ ਪਾਰਟੀ ਲੋਕ ਹਿੱਤਾਂ ਦੇ ਮੁੱਦਿਆਂ ਨੂੰ ਉਠਾਉਣ ਦੇ ਕਰਕੇ ਮਜ਼ਬੂਤ ਹੈ। ਅੱਜ ਦੇਸ਼ ਦੀ ਤੀਜੇ ਨੰਬਰ ਦੀ ਪਾਰਟੀ ਆ ਔਰ ਉਹ ਦਿਨ ਦੂਰ ਨਹੀਂ ਹੈ ਜਦੋਂ ਬਹੁਜਨ ਸਮਾਜ ਪਾਰਟੀ ਇਸ ਦੇਸ਼ ਦੇ ਪਹਿਲੇ ਨੰਬਰ ਦੀ ਪਾਰਟੀ ਹੋਊਗੀ ਔਰ ਇਸ ਦੇਸ਼ ਤੇ ਸ਼ਾਸਨ ਕਰੂਗੀ।
ਸਾਡੇ ਬਹੁਜਨ ਸਮਾਜ ਪਾਰਟੀ ਵੱਲੋਂ ਜਿਹੜੇ ਮੁੱਖ ਮੁੱਦੇ, ਸਭ ਤੋਂ ਇੱਕ ਨੰਬਰ ਤੇ ਮੁੱਦਾ ਸਾਡਾ ਜੀ ਇਸ ਦੇਸ਼ ਦਾ ਸੰਵਿਧਾਨ ਬਚਾਉਣ ਦਾ। ਉਹ ਸੰਵਿਧਾਨ ਜਿਹਦੇ ਨਾਲ ਬਹੁਜਨ ਸਮਾਜ ਨੂੰ ਮਾਨ ਸਨਮਾਨ, ਇੱਜ਼ਤ, ਸ਼ਾਨ ਬਾਨ ਸਾਡੀ ਬਣਦੀ ਹੈ, ਜਿਹੜਾ ਉਹਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ, ਬਹੁਜਨ ਸਮਾਜ ਪਾਰਟੀ ਸਭ ਤੋਂ ਪਹਿਲੇ ਸ਼ਿੱਦਤ ਨਾਲ ਉਹ ਲੜਾਈ ਲੜਨ ਲਈ ਤਿਆਰ ਹੈ। ਦੂਜੀ ਗੱਲ, ਜਿਹੜੀ ਧਾਰੀਵਾਲ ਵਾਲੀ ਮਿੱਲ ਹੈ, ਵੂਲਨ ਮਿਲ, ਜਿਹੜੀ ਬੰਦ ਕੀਤੀ ਗਈ ਪਿਛਲੇ ਕਈ ਸਾਲਾਂ ਤੋਂ, ਜਿੱਥੇ ਸਾਡੇ ਗਰੀਬ ਲੋਕ, ਬਹੁਜਨ ਲੋਕਾਂ ਨੂੰ ਰੁਜ਼ਗਾਰ ਮਿਲਦਾ, ਉਹ ਬੰਦ ਕੀਤੀ ਗਈ ਹੈ। ਸਾਡੀ ਦੂਜੀ ਪ੍ਰਾਇੋਰਟੀ ਜ਼ਿਲ੍ਹੇ ਦੀ ਇਹ ਹੋਏਗੀ ਕਿ ਅਸੀਂ ਉਹ ਇੱਕ ਨੰਬਰ ਤੇ ਚਾਲੂ ਕਰਨੀ। ਤੀਜੀ ਪ੍ਰਾਇੋਰਟੀ ਸਾਡੇ ਜਿੱਦਾਂ ਬਾਹਰਲੇ ਦੇਸ਼ਾਂ ਦੇ ਵਿੱਚ ਸੱਤ ਦਿਨ ਦਾ ਹਫ਼ਤਾ, ਪੰਜ ਦਿਨ ਕੰਮ, ਦੋ ਦਿਨ ਛੁੱਟੀ, ਉਹ ਜਿਹੜੇ ਸਾਡੇ ਗਰੀਬ ਲੋਕ, ਦਿਹਾੜੀਦਾਰ ਲੋਕ, ਅਨਸਕਿਲਡ ਜਿਹੜੇ ਲੇਬਰ ਹੈ, ਅਸੀਂ ਦੋ ਸੌ ਰੁਪਈਆ ਪ੍ਰਤੀ ਘੰਟਾ ਉਹਨਾਂ ਦੀ ਲੇਬਰ, ਢਾਈ ਸੌ ਰੁਪਈਆ ਪ੍ਰਤੀ ਘੰਟਾ ਜਿਹੜਾ ਸਕਿਲਡ ਉਹਦੀ ਲੇਬਰ ਦਾ ਅਸੀਂ ਜਿਹੜੀ ਪਾਰਟੀ ਸਾਡੀ ਆ ਉਹ ਮਤਲਬ ਕਰਨ ਜਾ ਰਹੀ ਹੈ। ਬਾਕੀ ਪਾਰਟੀ ਦਾ ਬੜਾ ਵੱਡਾ ਮੈਨੀਫੈਸਟੋ ਹੈ ਜੀ, ਉਹ ਮਤਲਬ ਤੁਹਾਨੂੰ ਪਤਾ ਲੱਗ ਹੀ ਜਾਣਾ ਜਦੋਂ ਆਏਗਾ ਮੈਨੀਫੈਸਟੋ, ਤੁਹਾਨੂੰ ਦੱਸ
ਮੁੱਦਾ ਜਿਹੜਾ ਦੇਸ਼ 'ਚ ਚੱਲ ਰਿਹਾ ਇਸ ਵੇਲੇ, ਕਿਸਾਨੀ ਮੁੱਦਾ ਲੈ ਕੇ ਚੱਲ ਰਿਹਾ, ਲਗਾਤਾਰ ਹੀ ਕਿਸਾਨ ਵਿਰੋਧ ਕਰ ਰਹੇ ਨੇ ਤੇ ਆਪਣੀਆਂ ਮੰਗਾਂ ਨੂੰ ਲੈ ਕੇ, ਉਹਨਾਂ ਮੁੱਦਿਆਂ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਜਿਹੜਾ ਕਿਸਾਨੀ ਮੁੱਦਾ, ਉਹ ਇਕੱਲਾ ਕਿਸਾਨਾਂ ਦਾ ਮੁੱਦਾ ਨਹੀਂ ਹੈਗਾ, ਨਾਲ ਸਾਡਾ ਬਹੁਜਨ ਸਮਾਜ, ਗਰੀਬ ਮਜ਼ਦੂਰ ਜਿਹੜਾ ਸਾਡਾ ਉਹਨਾਂ ਨਾਲ ਸਹਿਮਤ ਹੈ, ਸ਼ਾਮਲ ਹੈ। ਕਿਸਾਨ ਮਜ਼ਦੂਰ ਜਿਹੜੀ ਉਹਨਾਂ ਦੀ ਦੋਵਾਂ ਦੀ ਏਕਤਾ ਦਾ ਜਿਹੜਾ ਇਸ ਵੇਲੇ ਸੰਘਰਸ਼ ਚੱਲ ਰਿਹਾ, ਅਸੀਂ ਹਰ ਹਾਲਤ ਚਾਹੁੰਦੇ ਹਾਂ ਕਿ ਜਿਹੜਾ ਕਿਸਾਨ ਹੈ, ਜੇ ਕਿਸੇ ਵੀ ਦੇਸ਼ ਦੀ ਜੇਕਰ ਇਕਨੋਮੀ ਨੂੰ ਸਟੱਡੀ ਕਰਨਾ ਹੈ ਤੇ ਉਸ ਦੇਸ਼ ਦਾ ਕਿਸਾਨ ਜੇ ਖੁਸ਼ਹਾਲ ਹੋਏਗਾ, ਉਹਦੇ ਨਾਲ ਮਜ਼ਦੂਰ ਖੁਸ਼ਹਾਲ ਹੋਏਗਾ ਤੇ ਉਸ ਦੇਸ਼ ਦੀ ਜਿਹੜੀ ਹੈ ਇਕਨੋਮੀ ਜਿਹੜੀ ਆਪਣੇ ਆਪ ਹੀ ਮਤਲਬ ਵੱਡੇ ਲੈਵਲ ਤੇ ਰਾਈਜ਼ ਕਰੇਗੀ। ਤੇ ਅਸੀਂ ਉਹਨਾਂ ਦੀ ਹਰ ਮੰਗ ਦੇ ਨਾਲ ਸਹਿਮਤ ਹਾਂ, ਐਮਐਸਪੀ ਉਹਨਾਂ ਦੀ ਲਾਗੂ ਹੋਣੀ ਚਾਹੀਦੀ।